ਹੁਸ਼ਿਆਰਪੁਰ ਦੇ ਟਾਂਡਾ ਉੜਮੁੜ ਦੇ ਵਿੱਚ ਚੋਰਾਂ ਨੂੰ ਪੁਲਿਸ ਦਾ ਖੌਫ ਹੀ ਨਹੀਂ ਹੈ। ਬੀਤੀ ਰਾਤ ਸੰਘਣੀ ਆਬਾਦੀ ਵਾਲੇ ਖੇਤਰ ਦੇ ਵਿੱਚ ਇਸ ਘਰ ਨੂੰ ਚੋਰਾਂ ਨੇ ਆਪਣਾ ਨਿਸ਼ਾਨਾ ਬਣਾਇਆ। ਦਸ ਤੋਂ ਪੰਦਰਾਂ ਲੱਖ ਰੁਪਏ ਦੀ ਨਕਦੀ, ਵਿਦੇਸ਼ੀ ਕਰੰਸੀ ਅਤੇ ਸੋਨੇ ਦੇ ਗਹਿਣੇ ਅਤੇ ਦੋ ਗੈਸ ਸਿਲੰਡਰ ਇਹ ਚੋਰ ਚੁੱਕ ਕੇ ਲੈ ਗਏ ਨੇ ਅਤੇ ਪਰਿਵਾਰ ਵਾਲਿਆਂ ਨੂੰ ਭਨਕ ਤੱਕ ਨਹੀਂ ਲੱਗੀ। ਜਾਣਕਾਰੀ ਦਿੰਦੇ ਹੋਏ ਧਰਮਵੀਰ ਨੇ ਦੱਸਿਆ ਕਿ ਸਾਰਾ ਪਰਿਵਾਰ ਥੱਲੇ ਵਾਲੇ ਕਮਰੇ 'ਚ ਸੁੱਤਾ ਹੋਇਆ ਸੀ ਅਤੇ ਚੋਰਾਂ ਨੇ ਉੱਪਰ ਵਾਲੇ ਦਰਵਾਜ਼ੇ ਦੀ ਜਾਲੀ ਕੱਟ ਕੇ ਕਮਰੇ 'ਚ ਦਾਖਲ ਹੋ ਕੇ ਇਹ ਸਾਰੀ ਵਾਰਦਾਤ ਨੂੰ ਅੰਜਾਮ ਦਿੱਤਾ ਹੈ।
ਹੈਲੋ।
ਧਰਮਵੀਰ ਜੀ, ਰਾਤ ਤੁਹਾਡੇ ਘਰੇ ਜਿਹੜੀ ਇਹ ਸੰਨ ਲੱਗੀ ਚੋਰੀ ਹੋਈ ਹੈ, ਕੀ ਕੀ ਨੁਕਸਾਨ ਹੋਇਆ ਤੁਹਾਡਾ ਸਰ?
ਢਾਈ ਲੱਖ ਰੁਪਈਆ ਨਕਦ ਸੀਗਾ ਜੀ।
ਹਾਂਜੀ।
ਇੱਕ ਨੱਥ ਹੈਗੀ ਹੈ, ਦੋ ਚੂੜੀਆਂ ਹੈਗੀਆਂ, ਸੱਤ ਮੁੰਦਰੀਆਂ, ਦੋ ਲੇਡੀ ਮੁੰਦਰੀਆਂ, ਇੱਕ ਜੋੜੇ ਕਾਂਟੇ ਹੈਗੇ ਆ, ਇੱਕ ਟਿੱਕਾ ਆ, ਦੋ ਜੋੜੇ ਟਾਪਸ ਹੈਗੇ ਆ, ਦੋ ਜੋੜੇ ਬਾਲੀਆਂ ਹੈਗੀਆਂ ਛੋਟੀਆਂ, ਇੱਕ ਹੋਰ ਛੋਟੀ ਬਾਲੀ ਹੈਗੀ ਹੈ, ਇੱਕ ਮੇਰੀ ਪੋਤੀ ਦੀ ਬਾਲੀ ਛੋਟੀ ਜਿਹੀ ਬਣਾ ਕੇ ਦਿੱਤੀ ਸੀ, ਮੇਰੇ ਮੁੰਡੇ ਦੇ ਬਾਹਰ ਗਿਆ ਸੀ ਉਹ ਸੀਗੀ, ਤੇ ਇੱਕ ਤਾਸੀ ਦੀਆਂ ਬਾਲੀਆਂ ਹੈਗੀਆਂ। ਮੇਰੀ ਕੁੜੀ ਦੀਆਂ ਇੱਕ ਨੱਥ ਹੈਗੀ ਆ, ਦੋ ਜੋੜੇ ਬਾਲੀਆਂ ਹੈਗੀਆਂ, ਇੱਕ ਟੌਪਸ ਹੈਗਾ, ਇੱਕ ਮੁੰਦੀ ਲੇਡੀਜ਼ ਮੁੰਦੀ ਹੈ।
ਕੁੱਲ ਮਿਲਾ ਕੇ ਕਿੰਨਾ ਕੁ ਨੁਕਸਾਨ ਹੈ?
ਇਹ ਤਾਂ ਹੁਣ ਮੈਨੂੰ ਪਤਾ ਨਹੀਂ ਲੱਗਦਾ ਕਿੰਨਾ ਕੁ ਬਣ ਗਿਆ।
ਲੱਖਾਂ ਦਾ ਨੁਕਸਾਨ ਕਹਿ ਸਕਦੇ ਆਪਾਂ ਇਹਨੂੰ।
ਹਾਂਜੀ ਹਾਂਜੀ, ਹਾਂ।
ਲੱਖਾਂ ਦਾ ਕਹਿ ਸਕਦੇ। ਐਸ ਐਕਸੀਮੇਟ।
ਤਕਰੀਬਨ ਕੈਸ਼ ਪਾ ਕੇ ਅੱਠ ਦਸ ਲੱਖ ਦੇ ਕਰੀਬ ਦਾ ਹੋਊਗਾ ਜੀ ਘੱਟੋ ਘੱਟ।
ਜਦੋਂ ਚੋਰੀ ਹੋਈ ਉਸ ਸਮੇਂ ਤੁਸੀਂ ਕਿੱਥੇ ਸੀਗੇ?
ਅਸੀਂ ਉਧਰ ਆਪਣੇ ਦੂਜੇ ਪਾਸੇ ਮਕਾਨ ਬਣਾਇਆ ਹੋਇਆ ਐਮ ਸੀ ਡਬਲਿਊ ਦੇ ਲਾਗੇ, ਉੱਥੇ ਸੀਗੇ।
ਚੌਂਕ 'ਚ।
ਉਹ ਮੇਰੀ ਪੋਤੀ ਨੇ ਸਵੇਰੇ ਆ ਕੇ ਮੈਨੂੰ ਦੱਸਿਆ ਕਿ ਪਾਪਾ ਇੱਦਾਂ ਇੱਦਾਂ ਕਰਕੇ ਗੱਲ ਹੈ। ਤੇ ਉਹ ਮੈਂ ਜਦੋਂ ਆਇਆ ਤਾਂ ਮੈਂ ਦੇਖਿਆ ਤੇ ਉਦੋਂ ਮੈਂ ਅਲਮਾਰੀ ਦੇਖੀ ਆ, ਅਲਮਾਰੀ ਪਾਟੀ ਹੋਈ, ਫਿਰ ਮੈਂ ਉਹਦਾ ਸਾਰਾ ਸਮਾਨ ਗਿਆ ਚਲਾ ਗਿਆ। ਤੇ ਮੈਂ ਜੰਦਾ ਖੋਲ੍ਹਿਆ ਹੈਗਾ, ਖੋਲ੍ਹ ਕੇ ਅੰਦਰ ਗਿਆ, ਫਿਰ ਸਭ ਕੁਛ ਹੀ ਅੰਦਰੋਂ ਲੈ ਗਏ।
ਕੀ ਲੱਗਦਾ ਕਿੱਧਰੋਂ ਦੀ ਆਏ ਹੋਣਗੇ ਚੋਰ ਜਿਹੜੇ ਆ?
ਚੋਰ ਮੇਰਾ ਫਿਰ ਉੱਤੋਂ ਦੀ ਆਏ ਹੋਣੇ ਆ, ਅਲਮਾਰੀ ਗਲੀ ਥਾਣੀ ਤਾਂ ਐਂ ਆਏ, ਗਲੀ ਨੂੰ ਜੰਦਾ ਲੱਗਾ ਹੁੰਦਾ ਹੈ, ਗੇਟ ਲਾਇਆ ਹੋਇਆ ਹੈ।
ਪੁਲਿਸ ਆਈ ਸੀ?
ਹਾਂਜੀ।
ਪੁਲਿਸ ਆਈ ਸੀ?
ਹਾਂ, ਪੁਲਿਸ ਆਏ ਸੀ, ਉਹ ਲਿਖ ਕੇ ਲੈ ਗਏ ਥੋੜ੍ਹਾ ਜਿਹਾ, ਉਹ ਕਹਿੰਦੇ ਆ ਕੇ ਰਿਪੋਰਟ ਕਰਾ ਦਿਓ ਥਾਣੇ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ ਤੁਸੀਂ?
ਉਹ ਇਹੀ ਆ, ਸਾਡਾ ਚੋਰ ਫੜਿਆ ਜਾਵੇ, ਹੋਰ ਅਸੀਂ ਕੀ ਕਹਿਣਾ, ਸਮਾਨ ਮਿਲ ਜਾਵੇ।
ਸਾਡਾ ਸਮਾਨ ਮਿਲ ਜੇ ਸਾਡਾ ਜੀ।
ਚੋਰੀ ਹੋ ਗਈ ਹੈ, ਕਿਹੜੀ ਚੀਜ਼ ਦੇ ਚੋਰੀ ਹੋਈ, ਕੀ ਮਾਮਲਾ ਸਰ?
ਇਹ ਜਿਹੜਾ ਡਿਊਟੀ ਅਫਸਰ ਸਾਹਿਬ ਮੌਕੇ ਤੇ ਜਾ ਕੇ ਜਿਹੜਾ ਅਹ, ਦੇਖ ਲਿਆ ਜੀ, ਵੈਰੀਫਾਈ ਕਰ ਰਹੇ ਆ। ਬਾਕੀ ਸੀਸੀਟੀਵੀ ਫੁਟੇਜ ਦੇਖ ਕੇ ਤੇ ਜਲਦੀ ਇਹਨੂੰ ਟ੍ਰੇਸ ਕਰਕੇ ਫਿਰ ਤੁਹਾਨੂੰ ਦੁਬਾਰਾ ਦੱਸਦੇ ਹਾਂ ਜੀ ਡਿਟੇਲ ਇਹਦੀ।
ਤੇ ਸਰ, ਰਾਤੀ ਰਾਤੀ ਚੋਰੀ ਹੋਈ ਜਾਂ ਮਤਲਬ ਕੋਈ ਟਾਈਮ ਟੂਮ ਦਾ ਕੋਈ ਐਕਚੁਅਲ ਪਤਾ?
ਅਜੇ ਅਜੇ ਮਤਲਬ ਉਹ ਕੈਮਰੇ ਦਾ ਪਤਾ ਲੱਗੇਗਾ ਜੀ, ਐਕਚੁਅਲ ਟਾਈਮ ਦਾ ਨਹੀਂ ਪਤਾ ਹੈਗਾ, ਪਰ ਅਸੀਂ ਕਰ ਰਹੇ ਹਾਂ ਜੀ ਵੈਰੀਫਾਈ ਇਹਨੂੰ।
ਉੱਥੇ ਹੀ ਥਾਣਾ ਪ੍ਰਭਾਰੀ ਨੇ ਦੱਸਿਆ ਕਿ ਆਲੇ ਦੁਆਲੇ ਦੇ ਸੀਸੀਟੀਵੀ ਕੈਮਰੇ ਖੰਗਾਲੇ ਜਾ ਰਹੇ ਨੇ ਅਤੇ ਜਲਦ ਹੀ ਚੋਰਾਂ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ। ਧਰਮਵੀਰ ਨੇ ਪ੍ਰਸ਼ਾਸਨ ਤੋਂ ਗੁਹਾਰ ਲਗਾਈ ਹੈ ਕਿ ਜਲਦ ਤੋਂ ਜਲਦ ਹੀ ਚੋਰਾਂ ਨੂੰ ਫੜ ਕੇ ਚੋਰੀ ਕੀਤੇ ਹੋਏ ਸੋਨੇ ਦੇ ਗਹਿਣੇ ਅਤੇ ਪੈਸੇ ਵਾਪਸ ਕਰਵਾਏ ਜਾਣ। ਹੁਸ਼ਿਆਰਪੁਰ ਤੋਂ ਅਮਰੀਕ ਕੁਮਾਰ ਦੀ ਰਿਪੋਰਟ, jagbani ਟੀਵੀ।